ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਵਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਬਾਬੇ, ਉਹ ਉੱਠ ਕੇ ਸਵੇਰੇ ਸਵੇਰੇ 11 ਵੱਜ ਗਏ ਭਾਈ, 10 ਵਜੇ ਤੋਂ ਉੱਠਿਆ, ਝੂਠ ਨਹੀਂ ਬੋਲਦਾ। ਆ ਗਿਆ, ਆ ਗਿਆ ਜਿੰਦਰਾ ਸੱਪ, ਖੜ ਜਾ। ਬਾਹਰ ਚੁੱਭ ਰਿਹਾ ਖੜਾ, ਤਾਂ ਕਰਕੇ ਉੱਠਣਾ ਪਿਆ, ਨਹੀਂ ਤਾਂ ਹਜੇ ਵੀ ਨਹੀਂ ਉੱਠਦਾ ਸੀਗਾ। ਮੈਂ ਇੰਨਾ ਬੇਸ਼ਰਮ, ਉਹ ਦਿਖਾਓ ਖੜਾ। ਦੀਂਹਦਾ ਕਿਉਂ ਨਹੀਂ ਤੂੰ? ਇਧਰ ਰਿੱਛ ਕਿਵੇਂ ਹੋ ਗਿਆ? ਸਾਹਮਣੇ ਨਹੀਂ ਵਿਰਲ ਜੀ ਵਿੱਚ ਆਈ। ਹਾਂ, ਉਹ ਆ ਗਿਆ, ਉਹ ਆ ਗਿਆ, ਵੇਖੋ ਬੂ ਕਿੱਡਾ ਬੰਦਾ ਖੜ। ਹਾਂਜੀ, ਦੇਖੋ ਜੀ, ਦਿਨ ਫਿਰ ਤੋਂ ਲੱਗਣ ਲੱਗ ਗਏ ਜੀ ਚੰਗੇ ਬੱਚੇ ਉਡਾਉਣ ਵਾਲਿਆਂ ਨੂੰ। ਪਤਾ ਹੀ ਹੁਣੇ ਚਾਰ ਬੱਚੇ ਅੱਡੇ ਲਾਉਣ ਵਾਲੇ ਆ। ਇੱਕ ਚੋਬਰ ਕੋਲੇ ਵੀ ਹੈ ਤੇ ਇੱਕ ਸਾਡੇ ਸਾਰਿਆਂ ਤੋਂ ਮੇਨ ਉਸਤਾਦ ਖਿਡਾਰੀ ਸਰੀ ਅੰਦਰ ਪਿਓ ਨੂੰ ਵੀ ਦਿੱਤਾ ਹੈ। ਉਹਨੂੰ ਆਏਂ ਵੀ ਰੱਬ ਨੂੰ ਵੀ ਬੱਚੇ ਨਾ ਅੱਡੇ ਲੱਗ ਜਾਣ। ਲਾਈਟਾਂ ਲੂਟਾਂ ਬੰਦ ਕਰ ਦਈਏ ਭਾਈ ਪਹਿਲਾਂ ਤਾਂ। ਠੀਕ ਹੈ ਜੀ, ਸਰੋਂ ਵੀ ਸਮਝ ਚੱਲੀ। ਹਾਂਜੀ, ਹਾਂਜੀ, ਹਾਂਜੀ।
ਤੂੰ ਤਾਂ ਪੱਖਾ ਛੱਡ ਕੇ ਪਿਆ ਰਿਹਾ ਕਿਤੇ, ਕਿਤੇ ਸਰੋਂ ਸੁੱਕ ਜੇ।
ਨਾ, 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 ਤੜਕ ਆਏ ਸੀ 4 ਵਜੇ ਘਰੇ ਆਏ ਸੀ ਤੜਕੇ।
ਹੈਂ?
4 ਵਜੇ।
ਮੈਂ ਵੇਖੀ ਸਟੋਰੀ ਲਾਉਣੀ ਦੀ।
ਠੀਕ ਆ, ਅੱਛਾ। ਉਹ ਦੱਬੀ ਦਗਣੀ ਤਾਂ ਹੀ ਆ ਫਿਰ, ਤੈਨੂੰ ਪਤਾ ਤਾਂ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ। ਸਵੇਰ ਦਾ ਨਿਕਲਿਆ ਵੀ ਠੀਕ ਆ ਮੈਂ ਘਰੋਂ, ਤੇ ਲਗਭਗ ਟਾਈਮ ਹੋ ਗਿਆ ਹੋਊਗਾ ਭਾਈ, 3 ਵੱਜ ਗਏ ਹੋਣਗੇ। ਤੜਕੇ ਦਾ ਘਰੋਂ ਨਿਕਲਿਆ ਤੇ 3 ਵੱਜ ਗਏ, ਹੁਣ ਮੁੜ ਕੇ ਆਇਆ, ਠੀਕ ਆ ਬਾਬੂ। ਇੱਕ ਮਿੰਟ, ਪਹਿਲਾਂ ਤਾਂ ਨਲੀ ਪੂੰਝਣ ਦਿਓ ਮੈਨੂੰ, ਜ਼ੁਕਾਮ ਲੱਗਿਆ ਪਿਆ, ਬਹੁਤ ਠੰਡ ਆ ਵੀ ਓਏ। 3 ਵੱਜ ਗਏ ਤੇ ਦੇਖਿਓ ਕੀ ਗੁੱਬ ਘਲਾਟ ਨਿਕਲਿਆ ਪਿਆ ਦਿਨ ਵਾਲਾ ਲੈ, ਹਨਾ। ਤੇ ਹਜੇ ਬਠਿੰਡੇ ਜਾਣਾ, ਗਿੱਦੜਬਾਹਾ ਜਾਣਾ, ਮਲੋਟ ਜਾਣਾ ਹਜੇ ਵੀ। ਤੋਂ ਪਹਿਲਾਂ ਡੱਬਵਾਲੀ ਮੈਂ ਜਾ ਆਇਆ, ਸਾਰੇ ਸ਼ਹਿਰ ਕੱਢੇ ਉਹਨਾਂ ਨੇ ਜਿੱਦਣ ਮੇਰਾ ਮੂਡ ਬਣਿਆ ਹੋਵੇ। ਤੇ ਬੈਠਕ ਵੀ ਖੋਲ ਗਏ ਭਾਈ, ਹੈਂ, ਆਪਣੇ ਜਾਨਵਰ ਵੀ ਥੱਲੇ ਉਤਰੇ ਫਿਰਦੇ ਆ। ਕਿਆ ਬਾਤਾਂ ਨੇ ਮੇਰੀਆਂ ਮਿੱਠੀਆਂ ਦੀਆਂ। ਲਾਈਟਾਂ ਲੂਟਾਂ ਕਰ ਦਈਏ ਬੰਦ, ਚੱਲ ਕੋਈ ਨਾ। ਆਇਓ, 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 ਆਇਓ ਪੁੱਤ, ਅੱਜ ਕੀਤੀਆਂ ਟਰੇਆਂ ਵੇਹਲੀਆਂ ਕੰਜਰ ਦੇ ਆਲੇ। ਓਕੇ ਰਿਪੋਰਟਾਂ। ਬਾਕੀ ਹਜੇ ਮੈਂ ਨਾ ਜਿਹੜੇ ਜਾਨਵਰਾਂ ਦੇ ਫੰਗ ਪੱਟੇ ਅੱਜ ਉਹ ਫੜ ਕੇ ਵੇਖਾਂਗੇ ਵੀ ਉਹ ਉਹਨਾਂ ਦੇ ਫੰਗ, ਉਹ ਤੁਹਾਡੀ ਭੈਣ ਨੂੰ ਆ ਕੇ ਡਿੱਗ ਪਿਆ। ਤੇ ਆਹ ਦੇਖੋ ਬਈ, ਬੈਠਕ ਵੜਦੇ ਸਾਰ ਤਾਂ ਖੁਸ਼ੀ ਮਿਲਦੀ ਹੈ ਕਈ ਵਾਰੀ। ਆਹ ਵੇਖੋ ਬਿੱਠਾਂ, ਇਹੋ ਜਿਹੀਆਂ ਬਿੱਠਾਂ ਚਾਹੀਦੀਆਂ ਆਪਾਂ ਨੂੰ ਦਾਣਿਆਂ ਤੇ ਵੀ। ਬਾਕੀ ਬਈ ਬਿੱਠਾਂ ਖੁਰਾਕ ਦੇ ਸਿਰ ਤੇ ਮਾਰਦਾ, ਜਿਹੋ ਜਿਹੀ ਖੁਰਾਕ ਪਊਗੀ ਤੇ ਉਹੋ ਜਿਹੇ ਰੰਗ ਦੀਆਂ ਹੀ ਬਿੱਠਾਂ ਮਾਰਦੇ ਹੈਗੇ, ਠੀਕ ਹੈ ਕਿ ਨਹੀਂ? ਸਫਰਾਂ 'ਚ ਲੰਘ ਜਾਣੀ ਹੈ ਜੀ ਜ਼ਿੰਦਗੀ ਯਾਰਾਂ ਦੀ, ਬੱਲੇ ਬੱਲੇ ਓ ਜੱਜ ਬਾਬਾ ਥੱਲੇ ਥੱਲੇ। ਹਾਂਜੀ, ਚੱਲ ਗਏ ਸਿੱਧੇ ਹੀ ਜੀ। ਜਾਣ ਦੇ ਵੇਖਿਆ ਕੋਈ ਚੱਕ ਦੇ ਦੋਵੇਂ ਆਂਦੇ ਜਿਹੜੇ ਸਾਹਮਣੇ ਅਣਪਛਾਤੇ ਬੰਦੇ। ਓ ਜੀ, ਇਸ ਟਾਈਮ ਖੜੇ ਆ ਜੀ ਪਿੰਡ ਔਲਖ ਮੇਰੇ ਵੀਰੋ, ਠੀਕ ਹੈ ਕਿ ਨਹੀਂ? ਜਿਹੜੇ ਪਿੰਡਾਂ 'ਚ ਆਪਾਂ ਗਰਮੀਆਂ 'ਚ ਐਂ ਚੋਬਰਾ ਆਉਂਦੀ ਹੈ ਯਾਦ ਓਏ, ਯਾਦ ਜੀ ਆਉਂਦੀ ਹੈ? ਇੱਥੇ ਨਿਗਾਹ ਮਾਰਦੇ ਜੀ ਕੀ ਹੈ ਘੰਟ ਗਾਂ ਲਈ ਤੇਰੀ ਭੈਣ ਥੱਲੇ ਦੇ ਪਰਾਂ ਜੋ। ਓਏ ਤੇਰੀ ਨੂੰ ਗਏ, ਗਏ, ਮਾਰਤਾ, ਮਾਰਤਾ, ਕਰਤਾ ਸਿੱਧਾ। ਓਏ ਛੋਕਰੀ ਐ ਮੈਨੇ, ਚਲੋ ਚੱਲ ਗਏ। ਡੈ ਪਈ, ਡੈ ਪਈ, ਚੱਕ ਦੇ, ਲਾ ਦਿਓ, ਸਿੱਟ ਦਿਓ ਕਟਰ ਜਮਾਂ ਨੀਵੇਂ ਕਰਕੇ, ਚੱਕ ਲਓ ਸਣੀ ਮਿੱਟੀ ਥੱਲੋਂ, ਵੱਲੀਆਂ ਨਾ ਛੱਡੋ ਪੂਰਾ। ਹਾਂਜੀ, ਬਠਿੰਡੇ ਪਹੁੰਚ ਗਏ ਸੀਗੇ। ਐਨੇ ਕੁ ਜਾਣੀ ਆਣ ਬੰਦੇ ਐ ਵੀ ਗਊਸ਼ਾਲਾ ਚ ਵਾੜਤਾ। ਜਾਣਾ ਸੀ ਪਿੰਡ ਨੂੰ, ਠੀਕ ਹੈ ਕਿ ਨਹੀਂ? ਜਾਣਾ ਸੀ ਪਿੰਡ ਨੂੰ ਤੇ ਆਏ, ਨਾ ਯਾਰ, ਇਹ ਗਾਂਹ ਸੇਵਾ ਕਰਕੇ ਆਊਗੀ, ਮੰਨ ਕੋਈ ਨਾ ਮੰਨ।
ਵਾਲਾ ਕਿਹੜੇ ਇੱਥੇ ਯਾਰ?
ਹੈਂ?
ਵੇਖਾਂ ਮੈਂ।
ਲੱਗਦਾ ਤਾਂ ਹੈਗਾ ਨਿਕਲ ਜੂ ਬਾਹਰ ਬਾਹਰ ਆ ਹੈ।
ਅਕਸਰ ਇੱਕ ਗੇਟ ਥੋੜੀ।
ਚੱਲ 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 ਚੱਲ, ਇੱਧਰ ਹੀ ਚੱਲ।
ਐਡੀ ਗਊਸ਼ਾਲਾ, ਗੇਟ ਦੋ।
ਕੋਈ ਨਾ ਕੋਈ ਨਾ, ਜਾਣਦੇ ਗਊਸ਼ਾਲਾ ਜੀ ਵਾੜਤੀ ਤੂੰ ਬੋਲਾ ਗੰਦਾ।
ਮੁਸ਼ਕਲ ਬਣਾਉਂਦੇ ਤੇ।
ਚੱਲਦੇ ਆ ਬਾਬੇ ਫਿਰ, ਦੇਖਦੇ ਆ ਕੀ ਇਹ ਫਾਹ ਪਿਆ ਕਿਸੇ ਪਾਸੇ ਸਾਡਾ। ਦੇਖੋ ਬਈ ਕਿੱਡੇ ਸਰਾ ਮਗਰ ਦੇਖੋ।
ਉਹ ਮਗਰ ਜਿਹਨੇ ਨਹੀਂ ਮਿਲਿਆ ਕਿੱਧਰ ਮੋੜ ਬੈਕ ਕਰਨੀ ਤੇ ਮੈਂ
ਮੋੜ ਕਰ, ਖੱਬੇ ਹੱਥ ਨੂੰ ਮੋੜ ਦੇ।
ਆ ਮੈਂ ਦੱਸ ਵੀ ਚੱਲ।
ਖੱਬੇ ਹੱਥ ਨੂੰ ਮੋੜ।
ਸੱਜੇ ਕਰ ਲੈ।
ਹਾਂ।
ਲਈ ਚੱਲ।
ਕਹੇ ਵਿਚਾਲੇ ਹੀ ਲਾ ਲਾ ਦਵਣੀ ਦੇ, ਮੋੜ ਦੇ, ਮੋੜ ਦੇ।
ਕਰ ਦੇ, ਕਰ ਦੇ, ਕਰ ਦੇ, ਕਰ ਦੇ, ਕਰ ਦੇ, ਕਰ ਦੇ।
ਸਿੱਧਾ ਕਰ ਲਾ ਮਾੜੀ।
ਹੋਰ ਕਰ ਦੇ।
ਬਸ ਸਿੱਧੀ ਕਰਕੇ ਲਾ ਲਾ। ਚੱਲ ਦੇਖਦੇ ਆ ਬਾਬਾ ਦਾ ਯਾਰ, ਫੁੱਦੂ ਜੀ ਲਾ ਕੇ ਸਾਡਾ ਗਊਸ਼ਾਲੇ 'ਚ ਵੜ ਗਿਆ ਕਿਸ ਤਰ੍ਹਾਂ। ਹਾਂਜੀ ਮੇਰੇ ਵੀਰੋ, ਆ ਗਈ ਓਏ। ਜਦੋਂ ਕੈਮਰਾ ਲਾਇਆ ਉਦੋਂ ਧੁੰਦ ਹੀ ਉੱਡ ਗਈ, ਫੁੱਦੂ ਹੀ ਲਾ ਕੇ ਮੇਰਾ ਤਾਂ ਹੈ।
ਲਿਆਵਾਂ ਧੁੰਦ?
ਸਾਧਨਾ ਫੋਨ ਕਰਨਾ ਮਾੜਾ ਜਾ।
ਆਇਆ ਭਾਈ, ਆਇਆ ਆਇਆ, ਗਾਂਹ ਜੀ ਆਊ।
ਗਾਂ ਠੇਕਾ ਇੱਥੇ ਨਹੀਂ ਹੁੰਦੀ।
ਇੱਥੇ ਆਉਂਦੀ ਚੁੰਡੀ।
ਇਹ ਤਾਂ ਠੇਕਾ ਗਿਆ ਬੱਲੀ। ਆ ਗਈ।
ਆ ਗਈ ਧੁੰਦ।
ਆ ਧੁੰਦ ਹੀ ਇੱਥੇ ਨਾ ਆ ਯਾਰ, ਜਮੀ ਕੱਚੀ ਲਾ ਕੇ ਤਾਂ ਇੰਨੀ ਧੁੰਦ ਤੇ ਧੁੰਦ ਹੀ ਹੈ ਨਹੀਂ। ਚਲੋ ਕੋਈ ਗੱਲ ਨਹੀਂ, ਛੱਡੋ ਯਾਰ, ਢੂਆ ਕਿਹੜਾ ਮਗਰੋਂ ਲਾਈਟਾਂ ਐਵੇਂ ਟਪਾ ਟਪਾ ਚੱਕ ਕੇ ਮਾਰੇ ਵਾਹਣ ਚ ਭੁਲੇਖੇ ਫਿਰਦਾ ਮੈਂ ਕਿਤੇ ਤਵੇ ਊਂ ਪਏ ਹੈਗੇ। ਮਸਾਂ ਹੀ ਐ ਬਠਿੰਡੇ ਚੋਂ ਨਿਕਲ ਕੇ ਬਈ ਆ ਗਏ, ਇਹ ਨਾਲ ਆ ਗਏ। ਚੱਲਣ ਦੇ ਕੀ, ਚੱਲਣ ਦੇ ਕੀ, ਤੁਸੀਂ ਬੇਫਿਕਰ ਰਹੋ। ਹਾਂਜੀ, ਆ ਗਈ ਜੀ, ਆ ਗਈ ਧੁੰਦ, ਆ ਗਈ ਜੀ। ਦੇਖੋ ਜੀ ਕਿੰਨਾ ਬੁਰਾ ਹਾਲ ਹੈ ਜੀ, ਕੋਈ ਨਹੀਂ ਦਿੰਦਾ ਕਿਸੇ ਨੂੰ, ਗੱਡੀ ਦੀਂਦੀ ਹੈ, ਹੋਰ ਨਹੀਂ ਕੋਈ ਦੀਂਦਾ, ਇੱਕ ਸੜਕ ਦੀਂਦੀ ਹੈ। ਠੀਕ ਹੈ ਕਿ ਨਹੀਂ? ਜੇ ਲਾਈਟ ਛੱਡਦਾ ਤਾਂ ਜਮੀ ਕੰਮ ਐ। ਇਹਨੂੰ ਵਿੱਚ ਵਾੜ ਓਏ, ਇਹਨੂੰ ਕਾਇਓ ਮੋਟਰਸਾਈਕਲ ਲਾਓ, ਕੋਈ ਗੱਲ ਨਹੀਂ।
ਬਈ ਯਾਰ।
ਬਾਬੇ, ਉਹ ਖੱਦਾ ਕਿੰਨਾ ਪਿਆ ਵਾ ਦੇਖੋ ਯਾਰ, ਕਾਂ ਆ ਤਾਂ ਜਮੀ ਕੋਈ ਨਹੀਂ ਦੀਂਦਾ।
ਤੋਰਾਂ ਕਿਵੇਂ ਨੂੰ ਮੈਂ ਆ ਰਹੀ, ਆ ਰਹੀ, ਆ ਰਹੀ।
ਸੜਕ ਕਿੱਥੇ ਆ ਰਹੀ ਹੈ ਨਾ?
ਹੈਗੀ ਹੈ।
ਸੜਕ ਹੈਗੀ ਹੈ, ਸੜਕ ਹੈਗੀ ਹੈ, ਜਾਂਦੀ ਹੈ।
ਹੈ ਸੜਕ ਹੀ?
ਲੱਗਦਾ ਸੜਕ ਹੁੰਦੀ ਹੈ।
ਭਾਇਆ ਵਾਹ ਤਾਂ ਨਹੀਂ ਕਿਤੇ।
ਦੇਖੋ ਬਾਬੇ ਕੀ ਹਾਲ ਹੋਇਆ ਪਿਆ ਆ।
ਇੱਥੇ ਵੀ ਦਿਸਣ ਲੱਗ ਮਾੜਾ ਜਿਹਾ।
ਹੈ, ਇੱਥੇ ਦਿਸਣ ਲੱਗ ਗਿਆ, ਦੇਖੋ ਤੁਹਾਡੇ ਸਾਹਮਣੇ ਇੱਥੇ ਦਿਸਣ ਲੱਗ ਗਿਆ ਮਾੜਾ ਜਿਹਾ।
ਥੱਬਾ ਹੀ ਬਣ ਜੂ ਆ ਕੇ।
ਤੇ ਗਾਂ ਵੇਖੋ।
ਆ ਘਰ ਜੀ ਆ ਕੇ ਤਾਂ ਕਰਕੇ ਹੋ ਗਿਆ ਇਹ। ਇੱਥੇ ਵੇਖੀ ਹੁਣ ਤੂੰ।
ਆ ਫੇਰ ਬਣ ਗਿਆ ਗੋਬਰਾ, ਲੈ ਫੇਰ ਆ ਗਈ। ਓ ਮਾਈ ਗੌਡ। ਹਾਂਜੀ, ਹੈਵੀ ਡਰਾਈਵਰ ਜੀ, ਜੱਟਵਾਦ ਜੀ। ਬੂ ਜੱਜ ਬਾਬੇ ਦੇ ਸਾਰੇ ਤੁਰੇ ਜਾਂਦੇ ਆ।
ਡਰਾਈਵਰੀ ਤੇ ਰੱਖੀ ਹੋਣੀ।
ਹੈ।
ਲੌਂਕਿਆ ਪਿਆ ਸਟੀਅਰਿੰਗ ਨੂੰ।
ਪੂਰਾ ਸਟੀਅਰਿੰਗ ਦੋ ਦੀ ਟੱਪ ਨੂੰ ਗਾਂਹ ਜਾਂ ਸੜਕ ਵੇਖਣ ਨੂੰ ਕਰਦੇ ਨਹੀਂ ਥੱਲੇ ਹੈਗੀ ਕਿਹੜੀ।
ਦੀਂਦਾ ਹੀ ਨਹੀਂ, ਪਰ ਦੀਂਦੀ ਐ ਭੈਣ।
ਹਾਂ, ਹੁਣ ਫੇਰ ਬਣ ਗਈ ਗੱਲ ਜੀ, ਬਣ ਗਿਆ। ਹਾਂਜੀ, ਆ ਗਏ ਜੀ ਘਰੇ। ਆ ਕੀ ਹੋਇਆ ਅੱਜ? ਤੇਰੀ ਫਲੈਸ਼ ਨਹੀਂ ਜਗਦੀ ਮੁੰਡਿਆ? ਤੇਰੀ ਜੇਗੀ ਪਈ ਐ ਯਾਰ। ਗੁੱਬ ਘਲਾੜਤਾ ਵੇਖੋ ਬਾਬੇ ਕੀ ਬਣਿਆ ਪਿਆ ਬਈ ਯਾਰ, ਹੈ।
ਫਲੈਸ਼ ਤਾਂ ਜਗ ਪਈ ਸੀ।
ਉਹ ਮੋੜਤੀ।
ਫਲੈਸ਼ ਦਾ ਜਿਹੜਾ ਉਹ ਹੈ ਨਾ, ਬਲਬ ਉੱਡ ਗਿਆ ਇੱਕੇ ਦਮ ਹੀ। ਪੜਾਕਾ ਪਿਆ, ਪੜਾਕ। ਨਹੀਂ, ਅੰਦਰ ਹੱਥ ਪਾ ਕੇ ਜੀ ਖੋਲ, ਅੰਦਰ ਹੱਥ ਪਾ ਕੇ। ਫੰਕਸ਼ਨ ਤਾਂ ਨਹੀਂ ਅਨਲੌਕ ਸੀ? ਨਹੀਂ ਅਨਲੌਕ ਸੀ। ਚਲੋ ਕੋਈ ਗੱਲ ਨਹੀਂ, ਲਾਈਟਾਂ ਛੱਡ ਦਿਓ।
ਹੁਣ ਆਪਾਂ ਚੱਲੀਏ ਖੇਤ।
ਹਾਂਜੀ, ਹੈ, ਹਾਂਜੀ, ਛੱਡਤੀ ਜੀ ਉਧਰ ਮੁੰਡਿਆਂ ਨੇ ਲਾਈਟ। ਮੈਂ ਸੂਸੂ ਕਰੀ ਜਾਂਦਾ ਸੀ, ਫਿਰ ਵੀ ਮੈਂ ਵੀਡੀਓ ਲਾਉਣੀ ਜ਼ਰੂਰੀ ਸਮਝੀ ਬਈ ਦੀ ਇੱਕ ਵਾਰੀ। ਹਾਂਜੀ, ਹੁਣ ਹੋਰ ਜਗਮਗ ਹੋਊਗੀ ਇਕੱਠੀ। ਲਾਓ। ਹਾਂ, ਹੁਣ ਸਾਰਾ ਜਿਹਾ ਹੋਇਆ ਨਾ ਓਏ।
ਖੂੜਾ ਨਹੀਂ ਛੱਡਦੇ ਮੁੰਡਿਆ। ਹਾਂ, ਹੁਣ ਸਹਾਰਾ ਜਾ ਹੋ ਗਿਆ ਪੂਰਾ ਦਵਣੀ। ਚਲੋ ਜੀ, ਠੀਕ ਹੈ, ਓਕੇ ਜੀ, ਚੱਲਦੇ ਆਂ। ਜਾਓ ਜੀ, ਹੁਣ ਢੀਕੇ ਨਿਕਲ ਜਾਓਗੇ। ਚੱਲਦੇ ਆਂ, ਕੋਈ ਨਾ, ਮੈਨੂੰ ਫੋਨ ਕਰ ਲਈ ਬਾਬਾ ਨੇ ਦਾਣਾ ਪਾਣੀ ਪਾਇਆ ਕਬੂਤਰਾਂ ਨੂੰ। ਚਲੋ ਜੀ, ਚਲੋ ਫਿਰ। ਹਾਂਜੀ, ਹਾਂਜੀ, ਜਾਓ ਜੀ।
ਭੇਜਦਾ ਯਾਰ।
ਨਹੀਂ, ਖੜ ਜਾਓ, ਮੈਂ ਬਾਹਰ ਚੜ ਲੈਣਾ, ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ। ਬਾਏ ਬਾਏ। ਮੇਰੇ ਕੋਲ ਆਪਾਂ ਨੂੰ ਕੀ ਹੈ, ਮੈਂ ਤਾਂ ਬਿਸਤਰਾ ਇੱਕ ਹੋਰ ਚੱਕ ਲਿਆਉਂਗਾ। ਹਾਂਜੀ ਮੇਰੇ ਵੀਰੋ, ਤੇ ਹੁਣ ਬਈ ਮੈਂ ਕਰਾਂ ਸਾਰੇ ਕਬੂਤਰਾਂ ਦਾ ਟਰੇਆਂ ਟਰੂਆਂ ਕੱਢ ਲਿਆਵਾਂ ਬਾਹਰ, ਦਾਣੇ ਵਾਲੀਆਂ, ਮਤਲਬ ਸਾਰੇ ਖੁੱਡਿਆਂ ਦੀਆਂ, ਚੰਗੀ ਤਰ੍ਹਾਂ ਕਰਾਂ ਸਾਫ਼, ਸਾਰੇ ਟਰੇਆਂ 'ਚ ਦਾਣੇ ਦੂਣੇ ਪਾ ਕੇ ਰੱਖੀਏ, ਖੁਰਾਕ ਖਰੂਕ ਲਾ ਕੇ। ਤੇ ਬਸ ਆਹ ਆਪਣੀ ਸਰੋਂ ਵੀ ਆਪਾਂ ਕੱਲ੍ਹ ਨੂੰ ਪੈਕ ਕਰ ਦੇਣੀ ਆ, ਬਹੁਤ ਸੁੱਕ ਗਈ ਇਹ। ਬਾਕੀ ਰਾਤ ਨੂੰ ਪੱਖਾ ਪੁੱਖਾ ਛੱਡਾਂਗੇ ਹਜੇ। ਤੇ ਫਿਰ ਕੱਲ੍ਹ ਨੂੰ, ਉਹ ਯਾਰ ਕੀ ਸੱਚ ਬਈ ਯਾਰ, ਮੱਕੀ ਵੀ ਧੋਣੀ ਐ ਬਲਜੀਤ ਤੋਂ, ਕਣਕ ਵੀ ਲਿਆਉਣੀ ਐ। ਤੇ ਮੱਕੀ ਧੋਣੀ ਐ ਬਲਜੀਤ ਤੋਂ, ਕਣਕ ਲਿਆਉਣੀ ਬਲਜੀਤ ਤੋਂ, ਬਾਜਰਾ ਲਿਆਉਣਾ ਹਜੇ। ਹਜੇ ਬਾਜਰੇ ਨੂੰ ਮਸਲਣਾ ਚੰਗੀ ਤਰ੍ਹਾਂ ਤੇਲ ਤੂਲ ਲਾ ਕੇ। ਚਲੋ ਛੱਡੋ, ਕੋਈ ਨਾ, ਕੰਮ ਤਾਂ ਹੋ ਹੀ ਜਾਂਦੇ ਆ, ਮਾੜੇ ਮੋਟੇ ਕੰਮ, ਐਡੀ ਭਾਈ ਟੈਨਸ਼ਨ ਵਾਲੀ ਕੋਈ ਗੱਲ ਨਹੀਂ। ਪਰ ਦਾਣਾ ਪਾਣੀ ਕਰਾਂ ਯਾਰ, ਲੇਟ ਬਹੁਤ ਹੈ, ਉੱਤੋਂ ਠੰਡ ਬਹੁਤ ਆ ਨਾ, ਔਖਾ ਹੋ ਜਾਂਦਾ ਯਾਰ। ਹਾਂਜੀ ਮੇਰੇ ਵੀਰੋ, ਕਰੀ ਜਾਂਦੇ ਸੀ ਦਾਣਾ ਪਾਣੀ ਰੈਡੀ। ਕਣਕ ਫੇਰ ਮੁੱਕ ਗਈ ਜੀ, ਭੁੱਲ ਗਏ ਬਲਜੀਤ ਤੋਂ ਲਿਆਉਣੀ ਆਪਾਂ ਆਪਣੀ 45 ਕਿਲੋ ਜਿਹੜੀ ਪਈ ਆ ਹਜੇ ਉਹਦੇ ਕੋਲੇ। ਬਾਕੀ ਪੈਸੇ ਕਿਹੜੇ ਦਿੱਤੇ ਆਪਾਂ ਨੂੰ, ਆਖਣੇ ਪਈ ਆ। ਬਸ ਤੁਸੀਂ ਐਂ ਹਿਸਾਬ ਲਾ ਲਓ 5 ਕਿਲੋ ਲਿਆਂਦੀ ਸੀ ਕੱਲ੍ਹ ਪਰਸੋਂ ਨਾ, ਤੇ ਮਸਾਂ ਪੂਰੀ ਕੀਤੀ ਐ ਪੂਰੀ। ਇਸ ਮੈਂ ਕਿਵੇਂ ਕੀਤੀ ਐ ਖੁਰਾਕ ਵੱਡੇ ਕਬੂਤਰਾਂ ਦੀ? ਵੱਡੇ ਕਬੂਤਰਾਂ ਨੂੰ ਨਿਰੀ ਖੁਰਾਕ ਹੀ ਪਾਤੀ ਵਿੱਚ ਮੈਂ, ਡੱਟਵੀਂ ਪੂਰੀ, ਵਾਹਵਾ ਸਮਾਨ ਪਾਤਾ ਯਾਰ। ਕਣਕ ਤਾਂ ਜਮਾਂ ਘੱਟ ਸੀ, ਦੋ ਕੌਲੀਆਂ ਹੀ ਸੀ ਮਾੜੀਆਂ ਮਾੜੀਆਂ ਜਿਹੀਆਂ, ਤਿੰਨ ਚਾਰ ਕੌਲੀਆਂ ਵਿੱਚ ਖੁਰਾਕ ਦੀਆਂ ਸਿੱਟੀਆਂ ਤਕੜੀਆਂ ਭਰ ਕੇ। ਮੈਂ ਚੱਲ ਕਰਾਂ ਅੱਜ ਦਾ ਪੇਟ ਪੂਜਾ ਹੋਵੇ ਇਹਨਾਂ ਦੀ, ਕੱਲ੍ਹ ਨੂੰ ਫਿਰ ਆਪਾਂ ਕਣਕ ਲਿਆਵਾਂਗੇ, ਠੀਕ ਹੈ ਕਿ ਨਹੀਂ? ਤੇ ਚਲੋ ਕੋਈ ਗੱਲ ਨਹੀਂ, ਪਾਈ ਆ ਨਾ ਬਈ ਮੈਂ ਇੱਧਰ ਆ ਦੋ ਟਰੇਆਂ ਓਕੇ ਆ, ਇਹ ਆ ਵੀ ਓਕੇ ਆ, ਆ ਓਕੇ ਕਰ ਦਿੰਦੇ ਆ। ਹਾਂਜੀ ਮੇਰੇ ਵੀਰੋ, ਹੌਟ ਵਾਟਰ ਲੈਣ ਆਏ ਆ ਜੀ, ਬਹੁਤ ਲੇਟ ਹੋ ਗਏ ਬ੍ਰੋ, ਹਜੇ ਤਾਂ ਮੀਂਹ ਪਈ ਜਾਂਦਾ ਤੇ ਫੇਰ ਪਾਣੀ ਲਾਉਣ ਜਾਣਾ ਹੈਗਾ। ਮੈਂ ਚੱਲ ਵੇਖਦੇ ਆ ਕੋਈ ਗੱਲ। ਲਓ ਜੀ, ਤੇ ਪਾਈ ਆ ਇੱਧਰ ਕਬੂਤਰਾਂ ਨੂੰ ਵਾਟਰ, ਠੀਕ ਹੈ। ਲਾਸਟ ਖੁੱਡਾ ਰਹਿ ਗਿਆ ਸੀਗਾ, ਖੁੱਡਾ ਨੰਬਰ 1, 2, 3, 4, ਚਾਰੇ ਖੁੱਡਿਆਂ 'ਚ ਪਾਣੀ ਪਾਤਾ ਹੌਟ। ਹੁਣ ਚੱਲਦੇ ਆ ਬੈਠਕ ਕੰਨੀ, ਠੀਕ ਹੈ ਕਿ ਨਹੀਂ? ਤੇ ਉਧਰ ਚੱਲ ਰਹੇ ਆ ਓਲਡ ਗੀਤ ਮੇਰੇ ਵੀਰੋ, ਬਹੁਤ ਸਮੇਂ ਪੁਰਾਣੇ, ਠੀਕ ਹੈ ਕਿ ਨਹੀਂ? ਕੀ ਹਾਲ ਹੈ ਮੇਰੀ ਮਿੱਠਕੋ? ਲਾ ਲਿਆ ਜੀ ਇੱਧਰ ਆ ਕੇ ਤੇ ਸੁੱਕ ਜੇ ਗਏ ਮੈਨੂੰ ਤਾਂ ਐਂ ਲੱਗਦਾ। ਚਲੋ ਇੱਕ ਮਿੰਟ ਨੂੰ ਪਾਵਾਂ ਪਾਣੀ ਪੂਣੀ ਹਨਾ, ਫਿਰ ਦੇਖਦੇ ਆ ਕੀ ਬਣਦਾ। ਲਓ ਜੀ, ਖੁੱਡਾ ਨੰਬਰ 1 ਤੋਂ ਕਰ ਦਈਏ ਆਪਾਂ ਸਟਾਰਟਿੰਗ, ਠੀਕ ਹੈ। ਤੇ ਰੱਖ ਦੇ ਸਾਰੇ ਸ਼ੇਰਾਂ ਨੂੰ ਦਾਣੇ। ਨਾ ਪੁੱਤ, ਇਹਨਾਂ ਨੂੰ ਵੀ ਲੰਮੇ ਨਾ ਰੱਖਿਆ ਕਰੀਏ ਐਂ ਕਰਕੇ ਯਾਰ। ਆਇਓ, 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 ਆਇਓ ਪੁੱਤ। ਆਹ ਤਰੀਕਾ ਸੌਖਾ ਬਾਬੇ ਯਾਰ, ਐਂ ਵਾਲਾ ਹਨਾ। ਲਓ ਜੀ, ਇੱਧਰ ਹੋ ਗਿਆ ਜੀ ਆਪਣਾ ਖੁੱਡਾ ਨੰਬਰ 2, ਮਾਦੀਆਂ ਕੀ ਤਰਫ। ਆਇਓ, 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 ਆਇਓ ਪੁੱਤ। ਹਾਂ, ਆਹ ਸਹੀ ਹੈ ਗੁਰੂ ਯਾਰ, ਐਂ ਵਾਲਾ ਕੰਮ। ਲਓ ਜੀ, ਇੱਧਰ ਆ ਗਏ ਬੱਚਿਆਂ ਵਾਲੇ ਪਾਸੇ, ਜਾ ਕੇ ਲਗੇ ਵੀ ਉੱਡਣ ਵਾਲੇ ਕਬੂਤਰਾਂ ਵਾਲੇ ਪਾਸੇ, ਇਹਨਾਂ ਨੂੰ ਵੀ ਰੱਖੀਏ ਬਈ। ਹੁਣ ਇਹਨਾਂ ਦੀ ਭੈਣ ਚੋ ਹੱਥ 'ਚ ਫਿਰਨ ਨੂੰ ਕਰਦੀ ਆ ਓਏ। ਚਲੋ ਕੋਈ ਨਾ। ਆਇਓ, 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 ਆਇਓ ਪੁੱਤ। ਆ ਗਏ ਜੀ ਖੁੱਡੇ ਨੰਬਰ 4 'ਚ, ਠੀਕ ਹੈ ਕਿ ਨਹੀਂ? ਤੇ ਇਹਨਾਂ ਨੂੰ ਵੀ ਰੱਖ ਦੇ। ਆਇਓ, ਆਇਓ। ਲਓ ਜੀ, ਸਾਰੇ ਕਬੂਤਰ ਢਹਿ ਪਏ ਦਾਣੇ ਖਾਣ। ਇਧਰੋਂ ਇੱਕ ਖੁੱਡਾ ਨੰਬਰ 1 ਤੋਂ ਲੈ ਕੇ 2। ਆਇਓ, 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 ਆਇਓ। ਓਕੇ ਰਿਪੋਰਟਾਂ। ਤੇ ਸੱਚ ਹਾਂ ਬਈ, ਬੈਠਕ ਵਾਲੇ ਕਬੂਤਰਾਂ ਦਾ ਵੀ ਦਾਣਾ ਪਾਣੀ ਆ ਉਰਲੇ ਡਾਊਨ ਵਾਲੇ ਕਬੂਤਰਾਂ ਵਾਲਾ ਦਾਣਾ ਪਾਣੀ ਸੇਮ ਹੈ ਬੈਠਕ ਵਾਲਿਆਂ ਦਾ ਤੇ ਇਹਨਾਂ ਦਾ, ਕਿਉਂਕਿ ਚੱਕਰ ਕੀ ਵੀ ਬੈਠਕ 'ਚ ਵੀ ਡਾਊਨ ਵਾਲੇ ਬੱਚੇ ਸ਼ਿਫਟ ਕਰਤੇ ਤੇ ਉਹ ਦੋ ਖੁੱਡਿਆਂ 'ਚ ਵੀ ਡਾਊਨ ਵਾਲੇ ਆ, ਹਨਾ? ਤਿੰਨ ਖੁੱਡਿਆਂ ਦਾ ਦਾਣਾ ਪਾਣੀ ਇੱਕ ਵਰਗਾ, ਦੋ ਖੁੱਡਿਆਂ ਦਾ ਦਾਣਾ ਪਾਣੀ ਇੱਕ ਵਰਗਾ, ਸਮਝ ਗਏ ਤੁਸੀਂ? ਵੱਡੇ ਕਬੂਤਰਾਂ ਦਾ ਅੱਡ ਹੋ ਗਿਆ। ਇੱਧਰ ਤਾਂ ਮੋਸਟਲੀ ਸਾਰੇ ਦੇਖ ਲਓ ਬੱਚੇ ਹੀ ਐਡ ਕਰਤੇ ਆਪਾਂ, ਜਿੰਨੇ ਸੀਗੇ। ਵੱਡੇ ਕਬੂਤਰ ਤਾਂ ਚੱਕ ਲਏ, ਵੱਡਾ ਕਬੂਤਰ ਤਾਂ ਸਿਰਫ ਇੱਕ ਆਹ ਰਹਿ ਗਿਆ ਬਸ ਆਹਾ, ਤੇ ਘੋੜੇ ਮੂੰਹ ਆ ਰਹਿ ਗਿਆ ਜਿਹੜਾ ਉਹ ਬਾਈ ਛੱਡਣਾ, ਉਹਨੂੰ ਵੀ ਖੁਰਾਕ ਇਹੋ ਹੀ ਚੱਲੂਗੀ। ਤੇ ਇਹ ਕਬੂਤਰ ਇੱਧਰ ਘੁੱਗੀ ਕਰਕੇ ਛੱਡਿਆ ਯਾਰ, ਕਿਉਂਕਿ ਇਹ ਨਾ ਹੋਰ ਘੁੱਗੀ ਨੂੰ ਕੰਪਨੀ ਦੇ ਨਾਲ ਕੋਈ ਕਬੂਤਰ ਹੈ ਨਹੀਂ ਵਿਚਾਰੇ ਨੂੰ, ਇਹਨੂੰ ਘੁੱਗੀ ਕੰਪਨੀ ਦੇ ਦਿੰਦੀ ਹੈ, ਘੁੱਗੀ ਨੂੰ ਕੰਪਨੀ ਦੇ, ਸਮਝ ਗਏ ਤੁਸੀਂ? ਘੁੱਗੀ ਇਹਦਾ ਸੀਗਾ ਕਰਦੀ ਹੈ, ਇਹ ਘੁੱਗੀ ਦਾ ਸੀਗਾ ਕਰਦਾ, ਦੋਵੇਂ ਥੱਲੇ ਥੱਲੇ ਇਕੱਠੇ ਇਕੱਠੇ ਤੁਰੇ ਫਿਰਦੇ ਆ ਵਿਚਾਰੇ। ਇਹ ਸਰ ਸਪੇਅਰ, ਹਾਂ ਸਪੇਅਰ, ਮੇਨ ਸਪੇਅਰ ਰਹਿ ਗਏ ਇੱਧਰ ਬਈ, ਸਪੇਅਰ ਵੀ ਚੱਕ ਕੇ ਐਂ ਕਰਾਂਗੇ ਯਾਰ, ਹਟ ਜਾਓ। ਸਪੇਅਰ, ਚਲੋ ਸਪੇਅਰ ਵੀ ਇੱਧਰ ਹੀ ਫਿਰਦੇ ਰਹਿੰਦੇ, ਕੋਈ ਗੱਲ। ਹਾਂਜੀ ਮੇਰੇ ਵੀਰੋ, ਤੇ ਕੱਲ੍ਹ ਵਾਲੇ ਵਲੌਗ ਦੀ ਐਂਡਿੰਗ ਕਰ ਦਈਏ ਮੈਂ ਕਿਹਾ, ਠੀਕ ਹੈ ਕਿ ਨਹੀਂ? ਤੇ ਇਧਰ ਸਿਰਫ ਇੱਕ ਬੱਚੇ ਦੀ ਕੰਡੀਸ਼ਨ ਡਾਊਨ ਹੈ ਬ੍ਰੋ। ਉਹ ਪਹਿਲਾਂ ਤਾਂ ਪਹਿਲੇ ਨੰਬਰ ਤੇ ਲਾਈਟਾਂ ਤਾਂ ਬੁਝਾ ਕੇ ਅਗਲਾ ਦਿਨ ਚੜ੍ਹ ਗਿਆ। ਨਹੀਂ ਨਹੀਂ, ਇਹ ਅਗਲੇ ਵਲੌਗ 'ਚ ਬੁਝਾਵਾਂਗੇ, ਛੱਡ ਦੇ ਕਰਾਂ। ਤੇ ਇਧਰੋਂ ਇੱਕ ਬੱਚੇ ਦੀ ਕੰਡੀਸ਼ਨ ਡਾਊਨ ਸੀ ਸਿਰਫ, ਉਹ ਵੀ ਬੱਚੇ ਨੇ ਪਾਣੀ ਨਹੀਂ ਪੀਤਾ ਸੀ, ਉਹ ਬੈਠਾ, ਠੀਕ ਹੈ ਕਿ ਨਹੀਂ? ਤੇ ਰਾਤ ਵੀ ਇਹਨੂੰ ਮੈਂ ਮੂੰਹ ਲਵਾਤਾ ਸੀ ਪਾਣੀ 'ਚ ਇਹਦਾ, ਠੀਕ ਹੈ ਕਿ ਨਹੀਂ, ਆਹ ਬੱਚੇ ਦਾ। ਤੇ ਉਮੀਦ ਹੈ ਹੁਣ ਵੀ ਇਹਨੂੰ ਫੜ ਕੇ ਮਾੜੇ ਪਾਣੀ ਨੂੰ ਮੂੰਹ ਲਵਾ ਦਈਏ ਆਪਾਂ, ਵਲੌਗ ਦੀ ਐਂਡਿੰਗ ਕਰਦੇ ਹਾਂ। ਤੇ ਇਹ ਬੱਚਾ ਡਾਊਨ ਹੈ ਬਈ, ਠੀਕ ਹੈ, ਮਤਲਬ ਡਾਊਨ ਨਹੀਂ, ਇਹਨੇ ਰਾਤ ਪਾਣੀ ਨਹੀਂ ਪੀਤਾ, ਮਤਲਬ 4 ਦਿਨ ਹੋ ਗਏ ਜਿੱਦਣ ਦਾ ਦਮਣੀ ਤੋਂ ਲਿਆਂਦਾ, ਉਦਣ ਦਾ ਇਹਨੇ ਪਾਣੀ ਨਹੀਂ ਪੀਤਾ, ਠੀਕ ਹੈ ਕਿ ਨਹੀਂ? ਰਾਤ ਇਹਨੂੰ ਪਿਆਤਾ ਸੀ ਮੈਂ, ਲਵਾਤੀ ਸੀ ਇਹਦੀ ਚਿੱਗੀ ਤੇ, ਪਰ ਵੀਡੀਓ ਨਹੀਂ ਬਣਾ ਪਾਇਆ। ਤੇ ਹੁਣ ਸ਼ਾਇਦ ਦੇਣੇ ਹੈਗੇ ਵੀ ਇਹ ਪੀਤਾ ਤੂੰ ਤਾਂ ਰਾਤ ਪੀਤਾ ਇਹਨੇ ਵੈਸੇ। ਆਇਆ, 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 ਆਇਆ। ਨਹੀਂ, ਹੁਣ ਨਹੀਂ ਪੀਂਦਾ, ਰਾਤ ਪੀ ਲਿਆ ਸੀ ਇਹਨੇ। ਪੀ ਲੈ ਮਿੱਠੀ, ਪੀਣਾ ਤਾਂ ਪੀ ਲੈ, ਪੀ ਲੈ। ਚੱਲ ਨਹੀਂ ਪੀਂਦਾ ਨਾ ਪੀ, ਕੋਈ ਦਿੱਕਤ ਨਹੀਂ। ਰਾਤ ਪਿਆਤਾ ਸੀ ਇਹਨੂੰ ਪਾਣੀ, ਠੀਕ ਹੈ ਨੀ? ਮੈਂ ਤੁਹਾਨੂੰ ਦੱਸ ਦੀ ਨਾਲੇ ਵਲੌਗ ਥੋੜ੍ਹਾ ਜਿਹਾ ਲੰਬਾ ਹੋ ਜਾਊਗਾ। ਇਹ ਆ ਵੱਡੇ ਸ਼ਾਹ ਅੱਖੇ ਦਾ ਬਈ, ਚਲੋ ਹਿਸਟਰੀ ਵੀ ਦੱਸ ਦਿੰਦੇ ਆ। ਵੱਡੇ ਸ਼ਾਹ ਅੱਖੇ ਦਾ ਵੱਡੀ 64 ਵਾਲੀ ਕਬੂਤਰੀ ਨਾਲ ਆ ਇਹ। ਰੋਕ ਰੱਖਿਆ ਬ੍ਰੋ ਇਹ ਆਪਾਂ, ਇਹ ਵੀ ਰੋਕ ਲਿਆ, ਇੱਕ ਇਹਦਾ ਭਰਾ ਰੋਕ ਲਿਆ, ਦੋ ਇਹਨਾਂ ਨਾਲ ਦੇ ਅੱਡੇ ਲਵਾ ਲਏ, ਠੀਕ ਹੈ। ਦਵਣੀ ਨੂੰ ਦਿੱਤੇ ਸੀਗੇ ਆਂਡੇ, ਲੈ ਕੇ ਥੱਲੇ ਪਲਾਉਣ ਨੂੰ। ਤੇ 4 ਦਿਨ ਹੋ ਗਏ, ਰਾਤ ਮੈਂ ਲਵਾਤੀ ਸੀ, ਤੁਹਾਨੂੰ ਦੱਸੀ ਤਾਂ ਹੈ ਨਾ ਜਿਵੇਂ ਚੁੰਝ ਹਨਾ ਉਹ ਸਾਹਮਣੇ ਪੀਪੀ 'ਚ। ਉਦੋਂ ਮੈਂ ਥੋੜ੍ਹੀ ਕਾਲ ਤੇ ਗੱਲ ਕਰ ਰਿਹਾ ਸੀ, ਨਹੀਂ ਤਾਂ ਉਹਦੀ ਵੀਡੀਓ ਕੈਪਚਰ ਕਰ ਦਿੰਦਾ ਤੁਹਾਡੇ ਵਾਸਤੇ ਮੈਂ। ਤੇ ਬਾਕੀ ਬੱਚੇ ਓਕੇ ਆ ਸਾਰੇ ਬ੍ਰੋ, ਠੀਕ ਹੈ। ਬੱਚਿਆਂ ਦੀ ਅਪਡੇਟ ਦੇ ਨਾਲੇ ਮੈਂ ਕਹਣਾ, ਖੜ੍ਹ ਜਾਓ ਇੱਕ ਮਿੰਟ, ਪਹਿਲਾਂ ਤਾਂ ਲਾਈਟ ਬੰਦ ਕਰਨ ਦਿਓ।
ਉਹਨਾਂ ਨੇ ਬੱਚਿਆਂ ਦੀ ਅਪਡੇਟ ਦੇ ਦਿਆਂ ਤੁਹਾਨੂੰ। ਬੱਚੇ ਸਾਰੇ ਸੈੱਟ ਜਮਾਂ, ਇੱਕ ਨੰਬਰ ਹੈ। ਲਓ ਦੇਖ ਲਓ ਕੱਲੇ ਕੱਲੇ, ਹੁਣ ਮਾਰ ਲਓ ਨਿਗਾਹ। ਉਹ ਕਾਲੀ ਗੋਲ ਕਿੱਧਰ ਆ ਗਈ? ਚੱਲ ਕੋਈ ਨਾ, ਬਾਬਾ ਰਾਖਾ, ਰੱਬ ਰਾਖਾ। ਸੈੱਟ ਆ ਕੰਮ ਬਾਬਿਓ? ਓਕੇ ਆ ਜੀ, ਠੀਕ ਆ, ਬਾ ਕਰਦੇ ਆ ਵਲੌਗ ਦੀ ਐਂਡਿੰਗ। ਅਸੀਂ ਦੋ ਇੱਧਰ ਹੀ ਬੈਠੇ ਆਪਣੇ ਡੱਬੇ ਹੈ, ਕਾਲਾ ਤੇ ਇੱਕ ਚਿੱਟਾ, ਠੀਕ ਹੈ ਕਿ ਨਹੀਂ? ਸਾਰਾ ਕੁਝ ਸੈੱਟ ਹੈ ਬਸ, ਹੋਰ ਕੁਛ ਬੱਚੇ ਨੂੰ ਕੋਈ ਪ੍ਰੋਬਲਮ ਨਹੀਂ। ਤੇ ਇਹ ਬੱਚੇ ਨੂੰ ਵੀ ਸਿਰਫ ਪਾਣੀ ਦੀ ਪ੍ਰੋਬਲਮ ਸੀ, ਉਹ ਵੀ ਸੈੱਟ ਹੋ ਗਈ। ਨਿਗਾਹ ਬਾਕੀ ਮੈਨੂੰ ਪਤਾ ਤਾਂ ਸੀ, ਮੇਰੀ ਨਿਗਾਹ 'ਚ ਸੀ। ਮੈਂ ਥੋੜ੍ਹਾ ਜਿਹਾ ਨਾ ਮੈਂ ਘੌਲ ਕਰ ਗਿਆ, ਮੈਨੂੰ ਐ ਸੀ ਚੱਲ ਪੀ ਲੂਗਾ, ਪੀ ਲੂਗਾ, ਪਰ ਜਦੋਂ ਨਹੀਂ ਪੀਤਾ ਰਾਤ ਜਮਾਂ ਕੰਡੀਸ਼ਨ ਡਾਊਨ, ਬੱਚਾ ਸੁੱਕ ਗਿਆ ਥੱਲੋਂ। ਫਿਰ ਮੈਂ ਚੁੰਝ ਲਵਾਈ ਕੇ ਨਾ ਡੱਕ ਕੇ ਰਾਤ ਪੀ ਲਿਆ ਸ਼ਾਇਦ, ਉਸ ਤੋਂ ਬਾਅਦ ਮੇਬੀ ਇਹਨੂੰ ਪਤਾ ਲੱਗ ਗਿਆ ਹੋਵੇ ਵੀ ਇੱਥੇ ਪੀ ਪੂ ਲਿਆ ਹੋਵੇ, ਹਨਾ। ਤੇ 2-4 ਦਿਨਾਂ ਤੱਕ ਉਹਨੇ ਫਿਰ ਥੱਲੋਂ ਭਰ ਕੇ ਪ੍ਰੋਪਰ ਰਿਕਵਰ ਹੋ ਜਾਣਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਓਕੇ ਜੀ, ਬਾਏ ਬਾਏ, ਤੇ ਬਸ ਠੀਕ ਹੈ।